ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਕਿਸੇ ਵੀ ਦੇਸ਼ ਦੀ, ਕਿਸੇ ਵੀ ਸੂਬੇ ਦੀ ਕਾਨੂੰਨ ਵਿਵਸਥਾ ਕਿਹੋ ਜਿਹੀ ਹੈ, ਉਹ ਇਹ ਦੱਸਦੀ ਹੈ ਕਿ ਉਹ ਸੂਬਾ ਖੁਸ਼ਹਾਲ ਹੈ, ਦੇਸ਼ ਖੁਸ਼ਹਾਲ ਹੈ ਜਾਂ ਨਹੀਂ। ਵਰਤਮਾਨ ਸਮੇਂ ਅਸੀਂ ਪੰਜਾਬ ਦੀ ਗੱਲ ਕਰਾਂਗੇ। ਇਹ ਪੰਜਾਬ ਜਿਹੜਾ ਗੁੰਡਾਗਰਦੀ ਤੋਂ ਰਹਿਤ ਸੀ, ਕਤਲੋਗਾਰਤ ਤੋਂ ਰਹਿਤ ਸੀ, ਇੰਨੀਆਂ ਘਟਨਾਵਾਂ ਰੰਗਦਾਰੀ ਦੀਆਂ, ਲੁੱਟਾਂ ਖੋਹਾਂ ਦੀਆਂ ਨਹੀਂ ਹੁੰਦੀਆਂ ਸੀ, ਦੇਖਣ ਨੂੰ ਨਹੀਂ ਮਿਲਦੀਆਂ ਸੀ। ਅਸੀਂ ਇਹ ਵੀ ਨਹੀਂ ਕਰੇ ਕਿ ਬਿਲਕੁਲ ਨਹੀਂ ਮਿਲਦੀਆਂ ਸੀ, ਲੇਕਿਨ ਇੱਕਾ ਦੁੱਕਾ ਘਟਨਾਵਾਂ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਸੀ। ਜਨਤਾ ਦੇ ਵਿੱਚ, ਅਪਰਾਧੀਆਂ ਦੇ ਵਿੱਚ ਕਾਨੂੰਨ ਦਾ ਖੌਫ ਸੀ। ਪਰੰਤੂ ਵਰਤਮਾਨ ਸਮੇਂ ਦੇ ਵਿੱਚ ਅਸੀਂ ਜੇ ਪੰਜਾਬ ਦੀ ਦਸ਼ਾ ਦੀ ਗੱਲ ਕਰੀਏ ਤਾਂ ਕਾਨੂੰਨ ਕਿਸ ਚਿੜੀ ਦਾ ਨਾਮ ਹੈ, ਇਹ ਅਪਰਾਧੀਆਂ ਦੇ ਦਿਮਾਗਾਂ ਚੋਂ, ਜਨਤਾ ਦੇ ਦਿਮਾਗ ਚੋਂ ਮਿਟ ਚੁੱਕਿਆ। ਕਿਸੇ ਨੂੰ ਕਾਨੂੰਨ ਦਾ, ਸਰਕਾਰ ਦਾ ਕੋਈ ਭੈ ਨਹੀਂ ਹੈ, ਕੋਈ ਖੌਫ ਨਹੀਂ ਹੈ। ਰੇਤ ਮਾਈਨਿੰਗ ਦੀ ਘਟਨਾਵਾਂ ਧੜੱਲੇ ਨਾਲ ਹੁੰਦੀਆਂ ਸੀ, ਇਹਦੀਆਂ ਖਬਰਾਂ ਸਾਨੂੰ ਦੇਖਣ ਨੂੰ ਮਿਲਦੀਆਂ ਕਿ ਸਰਕਾਰ ਦੀ ਨੱਕ ਦੇ ਹੇਠਾਂ, ਪੁਲਿਸ ਦੀ ਸ਼ਹਿ ਦੇ ਹੇਠਾਂ ਇਹ ਚੀਜ਼ਾਂ ਹੁੰਦੀਆਂ ਸੀ। ਅਸੀਂ ਪਹਿਲਾਂ ਗੱਲ ਕੀਤੀ ਸੀ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੀ ਗੱਲ, ਕਿ ਕਿਸ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਹੇਠ, ਪੁਲਿਸ ਦੀ ਨੱਕ ਦੇ ਹੇਠ ਨਸ਼ਾ ਵਿਕ ਰਿਹਾ ਤੇ ਕੁਝ ਘਟਨਾਵਾਂ ਅਜਿਹੀਆਂ ਵੀ ਵੇਖਣ ਨੂੰ ਮਿਲੀਆਂ ਕਿ ਪੰਜਾਬ ਪੁਲਿਸ ਦੇ ਜਵਾਨ ਵੀ ਨਸ਼ੇ ਦੀ ਚਪੇਟ ਦੇ ਵਿੱਚ ਆ ਗਏ ਨੇ ਤੇ ਮੌਤ ਦੇ ਗ੍ਰਾਸ ਬਣ ਗਏ ਨੇ। ਹੁਣ ਜਿਹੜੀ ਪੰਜਾਬ ਦੀ ਸਥਿਤੀ ਗੰਭੀਰ ਬਣ ਗਈ, ਜਿਹੜਾ law and order ਜਿਹੜਾ ਪੰਜਾਬ ਦਾ ਕਿੰਨਾ ਖਰਾਬ ਹੋ ਗਿਆ, ਉਸ ਤੇ ਅਸੀਂ ਅੱਜ ਗੱਲ ਕਰਨ ਦੇ ਲਈ ਬੈਠੇ, ਕਿਉਂਕਿ ਇੱਕ ਚਿੰਤਾ ਦਾ ਵਿਸ਼ਾ, ਜੇ ਅਸੀਂ ਪੰਜਾਬੀ, ਅਸੀਂ ਇਸ ਸੂਬੇ ਦੇ ਵਾਸੀ ਇਹਦੇ ਉੱਪਰ ਗੱਲ ਨਹੀਂ ਕਰਾਂਗੇ ਤਾਂ ਗੱਲ ਕੌਣ ਕਰੇਗਾ? ਬੀਤੇ ਦਿਨੀ ਲੁਧਿਆਣਾ ਦੇ ਵਿੱਚ ਸੰਦੀਪ ਥਾਪਰ ਇੱਕ ਵਿਅਕਤੀ ਹੈ, ਕੁਝ ਨੀਲੇ ਬਾਣੇ ਦੇ ਵਿੱਚ ਆਏ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸ ਦੇ ਨਾਲ ਉਹਦੀ ਸਕੂਟੀ ਦੇ ਪਿੱਛੇ ਬੈਠਾ ਪੰਜਾਬ ਪੁਲਿਸ ਦਾ ਜਵਾਨ ਹੈ, ਉਹ ਡਰ ਕੇ ਪਿੱਛੇ ਹਟ ਜਾਂਦਾ, ਕੁਝ ਵੀ ਉਹਦੀ ਰੱਖਿਆ ਦੇ ਵਿੱਚ ਨਹੀਂ ਆਉਂਦਾ। ਬੁਰੀ ਤਰ੍ਹਾਂ ਉਹਨੂੰ ਜਾਨਲੇਵਾ ਹਮਲਾ ਕੀਤਾ ਗਿਆ, ਮਾਰਿਆ ਗਿਆ, ਉਹ ਹਸਪਤਾਲ ਦੇ ਵਿੱਚ ਭਰਤੀ ਹੈ। ਸਰੇ ਬਾਜ਼ਾਰ ਲੁਧਿਆਣਾ ਵਰਗਾ ਸ਼ਹਿਰ, ਜਿਹੜੀ ਆਰਥਿਕ ਰਾਜਧਾਨੀ ਜਿਹਨੂੰ ਅਸੀਂ ਪੰਜਾਬ ਦੀ ਕਹਿੰਦੇ ਹਾਂ, ਉਸ ਸ਼ਹਿਰ ਦੇ ਵਿੱਚ ਇਹ ਕਾਂਡ ਹੁੰਦਾ ਹੈ। ਫਿਰ ਬਟਾਲਾ ਵਿਖੇ ਪਾਣੀ ਦੀ ਵਾਰੀ ਨੂੰ ਲੈ ਕੇ ਗੋਲੀਆਂ ਚੱਲਦੀਆਂ ਨੇ, ਸੱਠ ਰਾਉਂਡ ਫਾਇਰ ਦੇ ਹੁੰਦੇ ਨੇ, ਜਿਹਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ।
ਅਜਿਹੀਆਂ gang war ਦੀ ਘਟਨਾਵਾਂ, ਅਜਿਹੀਆਂ ਖੁੱਲ੍ਹੇਆਮ ਫਾਇਰ ਕਰਨੇ ਪੰਜਾਬ ਦੇ ਵਿੱਚ ਸਾਨੂੰ ਕਿਤੇ ਸੁਣਨ ਨੂੰ, ਦੇਖਣ ਨੂੰ ਨਹੀਂ ਮਿਲਦੇ ਸੀ, ਲੇਕਿਨ ਚਾਰ ਵਿਅਕਤੀਆਂ ਦਾ ਮਰ ਜਾਣਾ ਵਾਕਈ ਮੰਦਭਾਗਾ ਹੈ। ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਕੋਲ ਮੌੜ ਮੰਡੀ, ਉੱਥੇ ਦੋ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਨੂੰ ਸਰੇਆਮ ਕੁੱਟਿਆ ਜਾਂਦਾ ਹੈ। ਡਾਂਗਾਂ ਦੇ ਨਾਲ, ਟਕੂਏ ਦੇ ਨਾਲ ਉਸ ਦੇ ਉੱਪਰ ਵਾਰ ਕੀਤੇ ਜਾਂਦੇ ਨੇ ਤੇ ਪੈਰ ਦੇ ਨਾਲ ਉਹਦੇ ਸਿਰ ਤੇ ਵਾਰ ਕੀਤੇ ਜਾਂਦੇ ਨੇ, ਤੇ ਉਹ ਨੌਜਵਾਨ ਵਿਅਕਤੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਅਜਿਹੀਆਂ ਖਬਰਾਂ ਸੁਣਨ ਨੂੰ ਆ ਰਹੀਆਂ, ਵੀਡੀਓਜ਼ ਤਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਿੰਨ ਦਿਨ ਦੇ ਵਿੱਚ ਲਗਾਤਾਰ ਇਹ ਘਟਨਾਵਾਂ ਸਾਨੂੰ ਕੀ ਇਸ਼ਾਰਾ ਕਰ ਰਹੀ ਨੇ ਕਿ ਸਾਡੀ ਪੰਜਾਬ ਦੀ ਸਥਿਤੀ ਕੀ ਜਾ ਰਹੀ ਹੈ, ਕਿ ਸਾਡੀ ਪੰਜਾਬ ਪੁਲਿਸ ਹੈ, ਜਿਹੜਾ ਸਾਡਾ ਪ੍ਰਸ਼ਾਸਨ ਹੈ, ਸਾਡਾ ਗ੍ਰਹਿ ਵਿਭਾਗ ਹੈ, ਪੰਜਾਬ ਸਰਕਾਰ ਤੋਂ ਕੀ ਕਰ ਰਿਹਾ? ਕੀ ਅਪਰਾਧੀਆਂ ਨੂੰ ਕੋਈ ਕੋਈ ਖੌਫ ਹੀ ਨਹੀਂ? ਜਿਹਦਾ ਦਿਲ ਕਰਦਾ ਹੈ ਕਿਸੇ ਵਿਅਕਤੀ ਨੂੰ ਵੀ ਜਾ ਕੇ ਸ਼ਰੇਆਮ ਚੌਂਕ ਦੇ ਵਿੱਚ ਉਹਨੂੰ ਮਾਰ ਸਕਦਾ, ਚਾਹੇ ਉਹ ਤਲਵਾਰਾਂ ਦੇ ਨਾਲ ਵੱਢਣਾ ਹੋਵੇ, ਚਾਹੇ ਟਕੂਆ ਦੇ ਨਾਲ ਮਾਰਨਾ ਹੋਵੇ, ਜਾਂ ਆਪਸੀ ਲੜਾਈ ਦੇ ਵਿੱਚ ਅਸੀਂ ਸੱਠ ਤੋਂ ਜ਼ਿਆਦਾ ਗੋਲੀਆਂ ਚਲਾ ਦਿੱਤੀਆਂ ਜਾਣ। ਇਹ ਕਿੱਥੇ ਜਾ ਰਹੇ ਅਸੀਂ? ਪੰਜਾਬ ਦੀ ਦਸ਼ਾ ਕੀ ਹੋ ਗਈ ਹੈ? ਕੀ ਪੰਜਾਬ ਦੇ ਹਾਲਾਤ ਵੀ ਉਹੋ ਜਿਹੇ ਬਣ ਗਏ ਜਿਸ ਤਰ੍ਹਾਂ ਕੁਝ ਸਾਲਾਂ ਪਹਿਲਾਂ ਉੱਤਰ ਪ੍ਰਦੇਸ਼ ਹੁੰਦਾ ਸੀ? ਉਸ ਸੂਬੇ 'ਚ ਤਾਂ ਹੁਣ ਇਹ ਘਟਨਾਵਾਂ ਬਹੁਤ ਘਟ ਗਈਆਂ, ਕੰਟਰੋਲ ਕੀਤਾ ਉੱਥੋਂ ਦੀ ਸਰਕਾਰ ਨੇ, ਪਰ ਸਾਡੇ ਸੂਬੇ ਦੇ ਵਿੱਚ ਅਜਿਹੀਆਂ ਘਟਨਾਵਾਂ ਵੱਧ ਗਈਆਂ ਨੇ। ਰੰਗਦਾਰੀ ਦੀ ਘਟਨਾਵਾਂ, ਫਿਰੌਤੀ ਮੰਗਣ ਦੀਆਂ ਘਟਨਾਵਾਂ, ਚੋਰ ਉਚੱਕੀਆਂ, ਨਸ਼ੇ ਦੀਆਂ ਘਟਨਾਵਾਂ ਤਾਂ ਬਹੁਤ ਜ਼ਿਆਦਾ ਹੋ ਗਈਆਂ ਨੇ, ਲੇਕਿਨ ਆਹ ਜਿਹੜੀਆਂ ਤਿੰਨ ਘਟਨਾਵਾਂ ਮੁੱਖ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਪੂਰੇ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੇ ਵੀਡੀਓਜ਼ ਵਾਇਰਲ ਹੋਈਆਂ ਨੇ। ਕਿ ਸਾਡੀ ਸਰਕਾਰ ਦਾ, ਸਾਡੇ ਪ੍ਰਸ਼ਾਸਨ ਦਾ ਇਹਨਾਂ ਉੱਪਰ ਕੋਈ ਧਿਆਨ ਨਹੀਂ? ਕਿ ਸਰਕਾਰ ਇਹਨਾਂ ਦੇ ਉੱਪਰ ਸਖਤ ਕਾਰਵਾਈ ਜਾਂ ਇਹਨਾਂ ਨੂੰ ਕਾਬੂ ਨਹੀਂ ਕਰ ਸਕਦੀ? ਜੇ ਨਹੀਂ ਕਰ ਸਕਦੀ ਤਾਂ ਫਿਰ ਉਹ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਕਿਉਂ ਬੈਠੇ ਨੇ? ਅਜਿਹੇ ਅਧਿਕਾਰੀਆਂ ਨੂੰ, ਅਜਿਹੇ ਜਿਹੜੇ ਨੇਤਾਵਾਂ ਨੂੰ ਆਪਦੇ ਅਸਤੀਫੇ ਦੇ ਦੇਣੇ ਚਾਹੀਦੇ ਜੇ ਤੁਸੀਂ ਸਾਡੇ ਪੰਜਾਬ ਦੀ ਰੱਖਿਆ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਮਾਹੌਲ ਕਿੱਦਾਂ ਦਾ ਬਣ ਰਿਹਾ ਹੈ? ਕੋਈ ਵਿਅਕਤੀਆਂ ਦੀ ਗੱਲ ਨਹੀਂ ਕਰ ਸਕਦਾ, ਅਨਿਆਏ ਹੁੰਦਾ ਤਾਂ ਉਹਦੇ ਅੱਗੇ ਅਗੇਂਸਟ ਖੜ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਹੈ ਕਿਉਂਕਿ ਅਨਿਆਏ ਜਿਹੜਾ ਵਿਅਕਤੀ ਕਰ ਰਿਹਾ ਉਹ ਕੱਲ੍ਹ ਨੂੰ ਮੇਰੇ ਤੇ ਵੀ ਹਮਲਾ ਕਰ ਦੇਵੇਗਾ, ਉਹਦੀ ਜਾਨ ਨੂੰ ਵੀ ਖਤਰਾ ਹੈ, ਤੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਹੇਗਾ, ਕਿਉਂਕਿ ਅਪਰਾਧੀਆਂ ਦੇ ਵਿੱਚ ਤਾਂ ਉਹਨਾਂ ਦਾ ਸਰਕਾਰ ਦਾ ਤਾਂ ਕੋਈ ਭੈ ਹੀ ਨਹੀਂ ਨਾ।
ਸੋ ਬੜਾ ਗੰਭੀਰ ਵਿਸ਼ਾ, ਸਰਕਾਰ ਨੂੰ ਚਾਹੀਦਾ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ। ਪੰਜਾਬ ਜਿਹੜਾ ਪਹਿਲਾਂ ਹੀ ਲੰਬਾ ਸਮਾਂ ਇੱਕ ਕਾਲੇ ਦੌਰ ਦਾ ਸੰਤਾਪ ਭੋਗ ਚੁੱਕਾ ਹੈ, ਇਹ ਪੰਜਾਬ ਨੂੰ ਜਿਹੜੀ ਇੱਕ ਖੁਸ਼ਹਾਲੀ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਨੌਜਵਾਨ ਤਾਂ ਪਹਿਲਾਂ ਹੀ ਜਿਹੋ ਜਿਹੇ ਮਾਹੌਲ ਤੋਂ ਅੱਕ ਕੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਨੇ। ਅਜਿਹੀਆਂ ਘਟਨਾਵਾਂ ਨੂੰ ਤਾਂ ਲੋਕੀ ਫਿਰ ਆਪਦੇ ਬੱਚੇ ਨੂੰ ਬਾਹਰ ਭੇਜਣ ਨੂੰ ਮਜਬੂਰ ਹੋ ਜਾਣਗੇ, ਕਿਉਂਕਿ ਸਾਡੇ ਤਾਂ ਇੱਥੇ ਇਹ ਹੈ ਕਿ ਜੇ ਬੱਚਾ ਕੋਈ ਕਿਸੇ ਦਾ ਲੜ ਪਿਆ ਕਿਸੇ ਨਾਲ, ਕਿਸੇ ਨੂੰ ਕੁਛ ਕਹਿਤਾ, ਉਹ ਤਾਂ ਅਗਲਾ ਜਿਹੜਾ ਹੈ ਉਸ ਨੂੰ ਸ਼ਰੇਆਮ ਮਾਰ ਦੇਵੇਗਾ ਗੋਲੀਆਂ ਨਾਲ, ਤਲਵਾਰਾਂ ਦੇ ਨਾਲ, ਕਿਤੇ ਵੀ ਭੁੰਨ ਸਕਦਾ। ਸੋ ਇਹ ਗੰਭੀਰ ਵਿਸ਼ਾ ਹੈ, ਇਸ ਨੂੰ ਬੜੀ ਸੂਖਮਤਾ ਦੇ ਨਾਲ ਸੋਚਣ ਦੀ ਲੋੜ ਹੈ, ਇਸ ਤੇ ਵਿਚਾਰਨ ਦੀ ਲੋੜ ਹੈ ਕਿ ਜੇ ਅਸੀਂ ਹੁਣ ਵੀ ਨਹੀਂ ਕੀਤੇ ਤਾਂ ਪੰਜਾਬ ਦੇ ਵਿੱਚ ਕੌਣ ਆਵੇਗਾ? ਕਿਸੇ ਵੀ ਪ੍ਰਕਾਰ ਦੀ ਇੰਡਸਟਰੀ ਸਾਡੇ ਪੰਜਾਬ ਦੇ ਵਿੱਚ ਹੈ ਹੀ ਨਹੀਂ। ਜਿਹੜੀ ਇੰਡਸਟਰੀ ਪਹਿਲਾਂ ਸੀ ਪੰਜਾਬ ਦੇ ਵਿੱਚ, ਉਹ ਆਪਣੇ ਅੰਤਿਮ ਚਰਨ ਚਰਨਾਂ ਦੇ ਵਿੱਚ ਹੈ। ਚਾਹੇ ਜਲੰਧਰ ਦੀ ਸਪੋਰਟਸ ਇੰਡਸਟਰੀ ਹੋਵੇ, ਚਾਹੇ ਮੰਡੀ ਗੋਬਿੰਦਗੜ੍ਹ ਦੀ ਲੋਹਾ ਇੰਡਸਟਰੀ ਹੋਵੇ, ਚਾਹੇ ਲੁਧਿਆਣੇ ਦੀ ਹੌਜ਼ਰੀ ਫੈਕਟਰੀਜ਼ ਹੋਣ ਜਾਂ ਕਾਟਨ ਦੀ ਫੈਕਟਰੀਜ਼ ਹੋਣ, ਸਭ ਦਾ ਇੱਕੋ ਹੀ ਹਾਲ ਹੈ, ਸਾਨੂੰ ਸਭ ਨੂੰ ਪਤਾ ਹੀ ਹੈ। ਫਿਰ ਅਸੀਂ ਅਸੀਂ ਜਾਵਾਂਗੇ ਕਿੱਧਰ? ਅਜਿਹੇ ਪੰਜਾਬ ਦੇ ਵਿੱਚ ਰਹੇਗਾ ਕੌਣ ਰਹੇਗਾ? ਇਹ ਪੰਜਾਬ ਦੀ ਛਵੀ ਸਾਡੀ ਜਾ ਕਿੱਧਰ ਰਹੀ ਹੈ? ਲੋਕੀ ਪੰਜਾਬ ਆਉਣ ਤੋਂ ਡਰਨਗੇ ਕਿ ਇਹ ਵੀਡੀਓ ਜਿਹੜੀਆਂ ਵਾਇਰਲਸ ਹੋ ਰਹੀਆਂ ਨੇ, ਇਹ ਪੂਰੇ across the world world wide viral ਹੁੰਦੀਆਂ ਨੇ। ਜਦੋਂ ਲੋਕੀ ਦੇਖਣਗੇ ਨਾ ਤਾਂ ਸਾਡੇ ਪੰਜਾਬ ਦੀ ਇੱਕ ਇਮੇਜ ਗਲਤ ਜਾ ਰਹੀ ਹੈ। ਸੋ ਉਮੀਦ ਹੈ ਕਿ ਜਿਹੜੀ ਕੁੰਭਕਰਨੀ ਨੀਂਦ ਦੇ ਵਿੱਚ ਸਾਡਾ ਪੁਲਿਸ ਪ੍ਰਸ਼ਾਸਨ, ਸਾਡਾ ਸਰਕਾਰਾਂ ਸੁੱਤੀਆਂ ਪਈਆਂ ਨੇ, ਬੇਨਤੀ ਹੈ ਹਰ ਪੰਜਾਬੀ ਦੇ ਵੱਲੋਂ ਕਿ ਜਾਗੋ ਤੇ ਇਹਨਾਂ ਘਟਨਾਵਾਂ ਨੂੰ ਕਾਬੂ ਕਰੋ। ਤੁਹਾਡੇ ਕੋਲੇ ਜਨਤਾ ਨੇ ਜਿਹੜੀ ਪਾਵਰ, ਸੱਤਾ ਦਿੱਤੀ ਹੈ, ਉਹਦਾ ਸਦਉਪਯੋਗ ਕਰੋ, ਅਜਿਹੀਆਂ ਘਟਨਾਵਾਂ ਨੂੰ ਰੋਕੋ, ਪੰਜਾਬ ਦਾ ਮਾਹੌਲ ਸ਼ਾਂਤ ਰੱਖੋ, ਪੰਜਾਬ ਨੂੰ ਖਿੜਿਆ ਪੰਜਾਬ ਬਣਾਈ ਰੱਖੋ, ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਹੇ। ਉਮੀਦ ਕਰਦੇ ਹਾਂ ਕਿ ਸਰਕਾਰ ਅਜਿਹੀਆਂ ਘਟਨਾਵਾਂ ਤੋਂ ਸਬਕ ਲੈਂਦੇ ਹੋਏ ਅਗਲੀਆਂ ਕੋਈ ਅਜਿਹੀਆਂ ਘਟਨਾਵਾਂ ਨਾ ਹੋਣ ਉਹ ਤੇ ਕਾਰਜ ਕਰੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।